ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਬਾਈ ਜੀ ਤੁਹਾਡੇ ਲਈ ਇੱਕ ਫੈਕਟਰੀ ਲੈ ਕੇ ਆਏ, ਤਿਵਾੜੀ ਫੈਕਟਰੀ ਸਰਦੂਲਗੜ੍ਹ ਦੇ ਵਿੱਚ ਪੈ ਜਾਂਦੀ ਹੈ ਬਾਈ ਜੀ, ਜ਼ਿਲ੍ਹਾ ਮਾਨਸਾ, ਸਰਸਾ ਤੋਂ ਮਾਨਸਾ ਦੇ ਵਿਚਾਲੇ ਪੈ ਜਾਂਦਾ ਬਾਈ ਜੀ ਸਰਦੂਲਗੜ੍ਹ। ਤੇ ਇੱਥੇ ਬਾਈ ਜੀ ਤਿਵਾੜੀ ਫੈਕਟਰੀ ਮਿਲ ਜੂਗੀ ਤੁਹਾਨੂੰ, ਡੇਰਾ ਸੱਚਾ ਸੌਦਾ ਦੇ ਬਿਲਕੁਲ ਸਾਹਮਣੇ, ਨੇੜੇ ਰਿਲਾਇੰਸ ਪੰਪ ਆ, ਸਰਚ ਕਰਕੇ ਵੀ ਆ ਸਕਦੇ ਹੋ ਬਾਈ ਜੀ। ਇੱਥੇ ਅੱਜ ਕੱਲ੍ਹ ਜਿਹੜੀਆਂ ਆਪਣੇ ਹਵੇਲੀਆਂ ਟਾਈਪ ਕੋਠੀਆਂ ਵਗੈਰਾ ਤੇ ਜਾਲੀਆਂ ਲੱਗਦੀਆਂ, ਇੱਕ ਤਾਂ ਉਹ ਮਿਲ ਰਹੀਆਂ ਨੇ। ਬਾਕੀ ਅੱਜ ਕੱਲ੍ਹ ਕਿਸਾਨ ਵੀਰ ਜਿਹੜੇ ਨੱਕੇ ਲਾਉਂਦੇ ਆ ਨਾ ਖੇਤਾਂ ਦੇ ਵਿੱਚ ਬਾਈ ਜੀ, ਸੀਮੈਂਟਡ ਨੱਕੇ ਆ, ਉਹ ਤੁਹਾਨੂੰ ਮਿਲ ਜਾਣਗੇ ਬਾਈ ਜੀ। ਜੇਕਰ ਕਿਸੇ ਨੇ ਕੋਈ ਬਾਣ ਦੀ ਬਾਉਂਡਰੀ ਕਰਨੀ ਆ, ਖੰਭਿਆਂ ਦੀ ਲੋੜ ਆ ਬਾਈ ਜੀ, ਉਹ ਖੰਭੇ ਮਿਲ ਜਾਣਗੇ। ਖਾਸੀਅਤ ਬਾਈ ਇਹ ਕੀ ਆ ਬਈ, ਇੱਕ ਨੰਬਰ ਤਾਂ ਸਾਰਾ ਸਮਾਨ ਲਾਉਂਦੇ ਨੇ। ਦੂਜੀ ਇਹਨਾਂ ਦੀ ਵੱਡੀ ਗੱਲ ਆ ਬਾਈ ਜੀ, ਜਿੰਨਾ ਵੀ ਸਮਾਨ ਹੱਥ ਦੀ ਮਦਦ ਨਾਲ ਨਹੀਂ, ਇਹ ਵਾਈਬ੍ਰੇਟਰ ਦੀ ਮਸ਼ੀਨ ਦੀ ਮਦਦ ਨਾਲ ਬਾਈ ਉਹਨੂੰ ਸੈੱਟ ਕਰਦੇ ਨੇ, ਤਾਂ ਕਿ ਜਿਹੜੇ ਵੀ ਖੰਭੇ ਬਣੇ ਹੁੰਦੇ ਉਹ ਵੀ ਵਾਈਬ੍ਰੇਟਰ ਵਾਲੇ, ਜਾਲੀਆਂ ਵਗੈਰਾ ਵੀ ਜਿਹੜੀਆਂ ਇਹ ਜ਼ਿਆਦਾ ਮਜ਼ਬੂਤ ਹੋ ਜਾਂਦੀਆਂ ਬਾਈ ਨਾਰਮਲ ਨਾਲੋਂ। ਰੇਟ ਨਾਰਮਲ ਰਹੂਗਾ, ਕਵਾਲਟੀ ਇੱਕ ਨੰਬਰ ਬਾਈ, ਦੂਜਿਆਂ ਨਾਲੋਂ ਵੱਧ ਮਿਲ ਜੂਗੀ ਤੁਹਾਨੂੰ। ਤੇ ਬਾਈ ਜੀ ਜੇਕਰ ਤੁਹਾਡਾ ਕੋਈ ਡਿਜ਼ਾਈਨ ਤੁਹਾਨੂੰ ਕੋਈ ਨੈੱਟ ਤੇ ਪਸੰਦ ਆ ਗਿਆ, ਤੁਸੀਂ ਚਾਹੁੰਦੇ ਹੋ ਵੀ ਸਾਡਾ ਇਹੋ ਜਿਹਾ ਡਿਜ਼ਾਈਨ ਆ, ਤੁਹਾਨੂੰ ਕਿਤੋਂ ਮਿਲ ਨਹੀਂ ਰਿਹਾ, ਤਾਂ ਬਾਈ ਜੀ ਤੁਸੀਂ ਇਹਨਾਂ ਕੋਲ ਵੀਡੀਓ ਲੈ ਕੇ ਆ ਜਿਓ, ਜਿਹੋ ਜਿਹਾ ਡਿਜ਼ਾਈਨ ਆਖੋਗੇ ਬਾਈ ਜੀ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਇਹ ਬਣਾ ਕੇ ਦੇ ਦੇਣਗੇ। ਇੱਕ ਨੰਬਰ ਕੰਮ ਹੈ ਬਾਈ ਜੀ, ਕੋਈ ਮਤਲਬ ਕਿ ਦਿੱਕਤ ਹੀ ਨਹੀਂ, ਕਹੇ ਜਿਹਾ ਮਰਜ਼ੀ ਡਿਜ਼ਾਈਨ ਬਣਾ ਲਿਓ, ਕਿੰਨੇ ਮਰਜ਼ੀ ਸਾਈਜ਼ ਦਾ ਖੰਭਾ ਲੈ ਲਿਓ ਬਾਈ ਜੀ ਤੁਸੀਂ, ਭਾਵੇਂ ਦੀ ਕੋਈ ਬਾਹਣ ਉੱਤੋਂ ਦੀ ਬਾਉਂਡਰੀ ਕਰਨੀ ਹੈ, ਭਾਵੇਂ ਦੀ ਕੋਈ ਘਰ ਦੇ ਵਿੱਚ ਡਿਜ਼ਾਈਨਿੰਗ ਵਾਲੇ ਜਿਹੜੇ ਖੰਭਲੇ ਜਿਹੇ ਆਉਂਦੇ ਆ ਉਹ ਲਾਉਣੇ ਆ, ਕਿਸੇ ਵੀ ਤਰ੍ਹਾਂ ਦੀ ਚੀਜ਼ ਆ ਬਾਈ ਜੀ ਸਾਰੀਆਂ ਬਣਾ ਦੇਣਗੇ। ਨੱਕੇ ਬਾਈ ਜੀ ਫਸਟ ਕਲਾਸ ਨੱਕੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਸੀਮੈਂਟਡ ਵਾਲੇ। ਤੇ ਇੱਕ ਨੰਬਰ ਕੰਮ ਹੈ ਬਾਈ ਜੀ, ਵਾਈਬ੍ਰੇਸ਼ਨ ਮਸ਼ੀਨ ਨਾਲ ਸਾਰਾ ਸਮਾਨ ਤਿਆਰ ਕੀਤਾ ਜਾਂਦਾ। ਤੇ ਤੁਸੀਂ ਜਮਾ ਜਿਵੇਂ ਆਪਣੇ ਬਿਜਲੀ ਵਾਲੇ ਖੰਭੇ ਆਉਂਦੇ ਨੇ ਬਾਈ, ਉਸੇ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਬਾਈ ਤੁਹਾਨੂੰ ਨਾਂ ਦੱਸਤਾ ਬਾਈ ਜੀ, ਤਿਵਾੜੀ ਫੈਕਟਰੀ ਸਰਦੂਲਗੜ੍ਹ ਦੇ ਵਿੱਚ ਪੈ ਜਾਂਦੀ ਹੈ ਬਾਈ ਜੀ, ਡੇਰਾ ਸੱਚਾ ਸੌਦਾ ਦੇ ਬਿਲਕੁਲ ਸਾਹਮਣੇ, ਨੇੜੇ ਰਿਲਾਇੰਸ ਪੰਪ, ਜ਼ਿਲ੍ਹਾ ਮਾਨਸਾ ਬਾਈ। ਸਰਸਾ ਵੀ ਉਨਾ ਕਿਲੋਮੀਟਰ ਪੈ ਜਾਂਦਾ, ਮਾਨਸਾ ਵੀ ਉਨਾ ਕਿਲੋਮੀਟਰ ਪੈ ਜਾਂਦਾ, ਰਤੀਆ ਵੀ ਉਨੇ ਕੁ ਕਿਲੋਮੀਟਰ ਪੈ ਜਾਂਦਾ। ਬਿਲਕੁਲ ਵਿਚਾਲੇ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂ। ਨੰਬਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਹੀ ਰਿਹਾ ਬਾਈ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਆ ਕੇ ਦੇਖ ਸਕਦੇ ਹੋ ਬਾਈ ਜੀ, ਸਾਰੀ ਡਿਟੇਲ ਵਧੀਆ ਹਨਾ ਮਾਹੌਲ ਹੈ। ਤੇ ਬਾਕੀ ਤੁਸੀਂ ਨੰਬਰ ਦਿੱਤਾ ਬਾਈ ਜੀ, ਕਾਲ ਜ਼ਰੂਰ ਕਰਿਓ, ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ ਜੀ, ਇਹ ਤੋਂ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਰਮਾਨ ਪਹੁੰਚਾਉਂਦੇ ਰਹਾਂਗੇ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।